ਸਾਡੇ ਐਸਐਚਓ ਜਿਹੜੇ ਸਦਰ ਸਦਰ ਦੇ ਨੇ ਇਹਨਾਂ ਵੱਲੋਂ ਇਹਨਾਂ ਦੀ ਪਾਰਟੀ ਵੱਲੋਂ ਏਐਸਆਈ ਮੰਗਲ ਸਿੰਘ ਸੀਗਾ ਡੀਐਸਪੀ ਸਾਹਿਬ ਵੀ ਦੀ ਸੁਪਰਵਾਈਜ਼ਨ ਕਰਦੇ ਸੀਗੇ ਸੋ ਇਹਨਾਂ ਨੇ ਇੱਕ ਥੇ ਕੁਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਹੋਂ ਦਾ ਜਿਹੜਾ ਵੇਖਿਆ ਇੱਕ ਹਰਦੀਪ ਸਿੰਘ ਸੀਗਾ ਇਹ ਪੀਲੀਵੰਗਾ ਹਨੁਮਾਨਗੜ ਦਾ ਦੂਜਾ ਜੈਦੀਪ ਸਿੰਘ ਸੀਗਾ ਇਹ ਗੰਗਾ ਨਗਰ ਦਾ ਵਾ ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਜਿਹੜੀ ਹਿਰੋਇਨ ਬਰਾਮਦ ਕਰਾਈ ਆ। ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਆ। ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਉਪਰੋਖ ਵਿਚਾਰ ਬੰਦੇ ਕਰ ਰਹੇ ਇਨਵੈਸਟੀਗੇਟਰ। ਆਸਮਾਦੇ ਕੇ ਹੀ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ। ਨਹੀਂ ਪਤਾ ਲੱਗੇ ਕਿ ਕਿੱਥੋਂ ਲੈ ਕੇ ਆਏ ਸੀ ਇਹ ਕੇ ਲਈਏ ਤੇ ਲੈ ਕੇ ਕਿੱਥੇ ਜਾਂਦੇ। ਵੇਖੋ ਇਹ ਨਾ ਅਜੇ ਤੱਕ ਤਫਤੀਸ਼ ਚੱਲਦੀ ਆ। ਇਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਹੈ ਇਹਦੇ ਖਿਲਾਫ ਇੱਕ ਐਨਡੀਪੀਐਸ ਐਕਟ ਦਾ ਮਕਦਮਾ ਦਰਜ ਹੈ ਗੰਗਾ ਨਗਰ ਵਿੱਚ ਥਾਣਾ ਕਤਵਾਲੀ ਵਿੱਚ ਤੇ ਦੂਸਰੇ ਖਿਲਾਫ ਵੀ ਜਿਹੜਾ ਸੀ ਉਹ ਵੈਰੀਫਾਈ ਕਰ ਰਹੇ ਆ ਵੀ ਉੱਥੇ ਕੀ ਹੈ ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲਿਆ ਵਾ ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਿਲਾਫ ਲੀਗਲ ਐਕਸ਼ਨ ਲਵਾਂਗੇ ਹੋਰ ਕੀ ਬਰਾਉਂਗ ਹੋਏ ਸਾਰਾ ਵੇਖੋ ਇਹ ਤੱਕ ਤੇ ਫਰਸਟ ਬਰਾਮ ਦੀ ਹੈ ਨਾ ਚੇਨ ਆਫ ਜਿਹੜੀ ਅੱਗੇ ਬਣੇਗੀ ਸਾਰੀ ਜਲੀ ਸਰ ਨਹੀਂ ਸੱਤਿਆ ਕੀ ਇਹ ਕੰਮ ਦੀ ਇਸ ਧੰਦੇ ਦੇ ਅੰਦਰ ਕਿਉਂ ਬਏ ਨਹੀਂ ਕੀ ਲੋੜ ਸੀਗੀ ਇਹਨਾਂ ਨੂੰ ਪੈਸੇ ਆਉਣਗੇ ਵੇਖੋ ਤੁਸੀਂ ਵੇਖ ਹੀ ਲਿਆ ਹੈ ਚੰਗੇ ਭੜੇ ਨੇ ਸੇ ਤਾਂ ਬਸ ਇਹ ਆ ਵੀ ਇਹ ਸਾਰੇ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨਾਂ ਨੂੰ ਜਲਦੀ ਵਿੱਚ ਹੋਣਾ ਚਾਹੁੰਦੇ ਨੇ ਪਰ ਉਹਦੇ ਵਿੱਚ ਇਹ ਆ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ 'ਚ ਵੀ ਇਹ ਇਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟੈਂਡੈਂਸ ਸਟੈਂਡੈਂਟ ਹੈ ਦੀ ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨਿਐਂਸ ਹੀ ਨਹੀਂ ਆ ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਏ ਕਿਤੋਂ ਫੜੇਗਾ ਇਹ ਥੇ ਕਲੰਦਰ ਲੱਗੂ ਆ ਸਰ ਕੋਰਸ ਬਾਰਡਰ ਹੈ ਇਹ ਵੇਖੋ ਇਹ ਲਿੰਕ ਚੱਲ ਰਿਹਾ ਅਜੇ ਤੱਕ ਮੈਂ ਕਹਿੰਦਾ ਇਹ ਚੱਲ ਰਿਹਾ ਫਿਰ ਜਲਦੀ ਹੀ ਤੁਹਾਨੂੰ ਦੱਸਾਂਗੇ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕਥਰੂ ਆਦਾ ਲੱਗਦਾ ਕਿ ਵੱਡਾ ਨੈਟਵਰਕ ਹੈ ਇਹਦਾ ਆਹ ਵੇਖੋ ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਹੈ ਤੈਨੂੰ ਬਤਾ ਅਭੀ ਆਂ ਚਾਹਦੇ ਆ ਪੰਜਾਬ ਸੁਧਾਰਨ ਦੀ ਕਿ ਨਸ਼ੇ ਉਹ ਵੀ ਛੇੜ ਵੀ ਏਡੀ ਵੱਡੀ ਖੇਪ ਹੋਣਾ ਕਿਤੇ ਤੱਕ ਮੰਦੇ ਹੋ ਵੇਖੋ ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇਤਿਹਾਸਲ ਕੀਤੀ ਪਰ ਥੋੜਾ ਬਹੁਤਾ ਰਹਿ ਗਿਆ ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ ਚਾ ਆਫਰੀਕਾ ਪੈਸੇ ਲੋਪਿਛੇ ਕਿਸੇ ਕਈ ਸਮਿਆਂ ਦੇ ਵਿੱਚ ਬ੍ਰੇਕਰ ਫੜੇ ਗਏ ਨੇ ਤੇ ਸਾਰਾ ਦਾ ਸੈਂਟਰ ਪੁਆਇੰਟ ਜਿਹੜਾ ਹੈ ਉਸ ਉੱਪਰ ਟਿਕਾ ਗਿਆ ਹੈ ਤੇ ਉਸ ਉੱਪਰ ਤੋਂ ਹੀ ਸ਼ੁਰੂ ਹੋ ਗਾ ਉੱਥੇ ਕੋਈ ਖਾਸ ਜਿਹੀ ਹੈ ਕੋਈ ਮੋਹਿਮ ਦੇ ਵਿੱਚ ਕੁਝ ਹੋਇਆ ਦੇਖੋ ਜੀ ਮੋਹਿਮ ਤੇ ਉੱਥੇ ਤੁਸੀਂ ਵੇਖੋ एवरीਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ ਜੇ ਚੈੱਕ ਕਰਨਾ ਤਾਂ ਉਹਨਾਂ ਦੀ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵੈ ਉਹ ਸਾਰੀਆਂ ਉੱਥੇ ਫੋਕਸ ਕਰ ਰਹੇ ਆ ਤਾਂ ਹੀ ਇੱਕ ਰਿਕਵਰੀਆਂ ਹੋ ਰਹੀਆਂ ਵੈ ਡੇਲੀ ਉਹਨਾਂ ਦੇ 8 9 8 9 ਕੇਸ ਦਰਜ ਹੋ ਰਹੇ ਤੇ 2 2 4 4 ਕਿਲੋ ਮੇਜਰ ਰਿਕਵਰੀਆਂ ਵੀ ਪਿੱਛੇ ਉਹਨਾਂ ਦੀਆਂ 15 16 ਕਿਲੋ ਹੋਈ ਜਿਹੜੀ ਉਹਨਾਂ ਦੀ ਹੈ ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਆ ਸਰ ਇੰਟਰਨੈਸ਼ਨਲ ਮਾਰਕੀਟ ਦੇ ਕਿੰਨੀ ਵੈਲਿਊ ਹੈ ਜਿਹੜੀ ਅੱਜ ਹਰਨ ਦੇ ਵੇਖੋ ਉਹਦੇ ਮੇਰੇ ਖਿਆਲ ਇੱਕ ਕਰੋੜ ਹੋਏਗੀ ਇਹਦੀ ਕੀ ਲੱਗਦਾ ਸਰ ਕੀ ਗੱਡੀ ਕੰਮ ਕਰਦੀ ਹੈ ਕਿਉਂਕਿ ਕਈ ਤਰ੍ਹਾਂ ਦੇ ਜਿਹੜੇ ਚਾਰ ਜਿਹੜੇ ਬੁਣ ਜਾਣੇ ਸੀਗੇ ਇਸ ਵਿੱਚ ਲੇਟਾ ਵੇਖੋ ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ ਅੱਗੇ ਤੁਸੀਂ ਵੇਖ ਲਿਆ ਇਸ ਤੋਂ ਬਾਅਦ ਇਹ ਪੈਡਲਰਸ ਕੋ ਜਾਣੀ ਫਿਰ ਸਟਰੀਟ ਤੇ ਜਾਣੀ ਆ ਤੇ ਉਹ ਇੱਕ ਚੇਨ ਆ ਚੱਲਦੀ ਜਿਹੜੀ ਇਹਨਾਂ ਦੀ ਪਰ ਉਹਦੇ ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ